ਅਸੀਂ Panchayat ਵੱਲੋਂ ਆਏ ਆ ਜੀ, ਸਾਰੇ ਆਪਣੇ ਨਗਰ ਨਿਵਾਸੀ ਆ ਜੀ।
ਠੀਕ ਹੈ ਜੀ।
ਅਸੀਂ ਇਹੀ ਬੇਨਤੀ ਕਰਨ ਆਏ ਹਾਂ ਤੁਹਾਨੂੰ ਜੀ ਵੀ ਇੱਕ ਤਾਂ ਆਪਣੀ ਦੁਕਾਨ ਤੋਂ ਸਟਿੰਗ ਨਾ ਵੇਚੀ ਜਾਵੇ ਜੀ।
ਠੀਕ ਹੈ ਜੀ।
ਇੱਕ ਆਪਣੇ ਅਠਾਰਾਂ ਸਾਲ ਤੋਂ ਘੱਟ ਉਮਰ ਦੇ ਕਿਸੇ ਵੀ ਆਪਣੇ ਬੱਚੇ ਨੂੰ ਆਪਣਾ ਤੰਬਾਕੂ ਨਾ ਦਿੱਤਾ ਜਾਵੇ ਜੀ।
ਠੀਕ ਹੈ ਜੀ।
ਹਾਂ, ਅਸੀਂ ਇਹੀ ਤੁਹਾਨੂੰ ਬੇਨਤੀ ਕਰਨ ਆਏ ਹਾਂ ਜੀ।
ਅਸੀਂ ਨਾਲ ਸੌ ਪਰਸੈਂਟ ਸਹਿਮਤ ਹਾਂ ਜੀ। ਸਟਿੰਗ ਅਸੀਂ ਨਾ ਪਹਿਲਾਂ ਵੇਚੀ ਹੈ ਤੇ ਨਾ ਹੁਣ ਬਾਅਦ ਚ ਵੇਚੀ ਹੈ।
ਠੀਕ ਹੈ ਜੀ। ਠੀਕ ਹੈ ਜੀ।
ਜਿਹੜੀ ਦੂਜੀ ਗੱਲ ਰਹੀ ਤੰਬਾਕੂ ਦੀ, ਇਹ ਵੀ ਸਾਨੂੰ ਤੁਹਾਡੀ ਗੱਲ ਸੌ ਪਰਸੈਂਟ ਅਸੀਂ ਮੰਨਦੇ ਹਾਂ ਤੇ ਅਸੀਂ ਅਠਾਰਾਂ ਸਾਲ ਤੋਂ ਛੋਟੇ ਬੱਚੇ ਨੂੰ ਨਹੀਂ ਦਿੰਦੇ।
ਠੀਕ ਹੈ ਜੀ। ਠੀਕ ਹੈ। ਠੀਕ ਹੈ ਜੀ। ਠੀਕ ਹੈ ਜੀ। ਹੋਰ ਵੀ ਜਿਹੜੇ ਦੂਜੇ ਦੁਕਾਨਦਾਰ ਹੈ, ਉਹਨਾਂ ਨੂੰ ਵੀ ਤੁਸੀਂ ਕਹਿਣਾ ਜੀ ਆਪਣੇ।
ਠੀਕ ਹੈ ਜੀ। ਜ਼ਰੂਰ ਜ਼ਰੂਰ ਸਹਿਯੋਗ ਦੇਣਾ।
ਹਾਂ, ਵੱਧ ਤੋਂ ਵੱਧ ਸਹਿਯੋਗ ਦੇਣਾ Panchayat ਦਾ ਜੀ।
ਵੱਧ ਤੋਂ ਵੱਧ। ਠੀਕ ਹੈ।
ਠੀਕ ਹੈ। ਸਤਿ ਸ਼੍ਰੀ ਸਤਿ ਸ਼੍ਰੀ ਅਕਾਲ ਜੀ।
ਸਤਿ ਸ੍ਰੀ ਅਕਾਲ ਸਰਪੰਚ ਸਾਹਿਬ।
ਹੋਰ ਠੀਕ ਠਾਕ ਹੋ ਜੀ?
ਹਾਂਜੀ ਹਾਂਜੀ, ਵਧੀਆ ਜੀ।
ਅਸੀਂ Panchayat ਵੱਲੋਂ ਤੇ ਸਾਰੇ ਨਗਰ ਨਿਵਾਸੀ ਆਏ ਆ ਤੁਹਾਡੇ ਕੋਲੇ ਵੀ ਇੱਕ ਤਾਂ ਸਟਿੰਗ ਨਾ ਵੇਚੀ ਜਾਵੇ ਦੁਕਾਨ ਤੇ ਜੀ।
ਧੰਨਵਾਦ ਜੀ ਤੁਹਾਡਾ ਜੀ। ਠੀਕ ਹੈ ਜੀ।
ਇੱਕ ਆਪਣਾ ਜੀ ਜਿਹੜਾ ਅਠਾਰਾਂ ਸਾਲ ਤੋਂ ਛੋਟਾ ਕੋਈ ਬੱਚਾ, ਉਹਨੂੰ ਤੰਬਾਕੂ ਨਾ ਦਿੱਤਾ ਜਾਵੇ।
ਕੋਈ ਗੱਲ ਨਹੀਂ ਸਰਪੰਚ ਸਾਹਿਬ, ਪਹਿਲਾਂ ਵੀ ਨਹੀਂ ਵੇਚਦੇ ਸਟਿੰਗ ਤੇ ਨਸ਼ਾ ਪੱਤਾ, ਗੋਲੀ ਦਾ ਆਪਣਾ ਜਰਦਾ ਬੀੜੀ ਆਪਾਂ ਪਹਿਲਾਂ ਵੀ ਨਹੀਂ ਵੇਚਦੇ।
ਠੀਕ ਹੈ ਜੀ।
ਹਾਂਜੀ, ਤੁਹਾਡੇ ਸ਼ਰਤਾਂ 'ਤੇ ਪੂਰਾ ਖਰਾ ਉਤਰਾਂਗੇ ਜੀ।
ਠੀਕ ਹੈ ਜੀ, ਧੰਨਵਾਦ ਜੀ।
ਬੇਫਿਕਰ ਹੋ, ਤੁਹਾਨੂੰ ਪੂਰਾ ਭਰੋਸਾ ਦੇਵਾਂਗੇ ਜੀ।
ਧੰਨਵਾਦ। ਠੀਕ ਹੈ, ਠੀਕ ਹੈ ਜੀ। ਠੀਕ ਠਾਕ ਹੋ ਜੀ? ਅਸੀਂ ਨਗਰ Panchayat ਵੱਲੋਂ ਬੇਨਤੀ ਕਰਨ ਆਏ ਹਾਂ ਜੀ, ਇੱਕ ਤਾਂ ਸਟਿੰਗ ਨਾ ਵੇਚੀ ਜਾਵੇ, ਇੱਕ ਅਠਾਰਾਂ ਸਾਲ ਤੋਂ ਘੱਟ ਕਿਸੇ ਬੱਚੇ ਨੂੰ ਤੰਬਾਕੂ ਨਾ ਦਿੱਤਾ ਜਾਵੇ। ਸਹਿਯੋਗ ਕਰਨਾ ਜੀ। ਠੀਕ ਹੈ ਜੀ।
ਠੀਕ ਹੈ ਜੀ, ਧੰਨਵਾਦ।
ਕੀ ਨਾਮ ਹੈ?
ਮੇਰਾ ਨਾਮ ਜੀ ਗੁਰਦੀਪ ਸਿੰਘ।
ਗੁਰਦੀਪ ਸਿੰਘ ਜੀ, ਸਰਬਸੰਮਤੀ ਨਾਲ ਤੁਹਾਡੀ Panchayat ਚੁਣੀ ਗਈ ਹੈ।
ਹਾਂਜੀ ਹਾਂਜੀ।
ਸਭ ਤੋਂ ਪਹਿਲਾਂ ਤਾਂ ਕਿਵੇਂ ਉਪਰਾਲਾ ਕੀਤਾ ਇਹ, ਕਿਵੇਂ ਮਨ ਚ ਆਇਆ ਪਿੰਡ ਦੇ?
ਇਹ ਸਾਡੇ ਨਗਰ ਦੇ ਨਗਰ ਹੀ ਸਾਡਾ ਵਧਾਈ ਦਾ ਪਾਤਰ ਹੈ ਜੀ, ਜਿਨ੍ਹਾਂ ਦੇ ਸਾਰੇ ਸਾ- ਸਾਰੇ ਨਗਰ ਦਾ ਸਿਰ ਜੁੜਿਆ ਜੀ ਤੇ ਸਾਰੇ ਨਗਰ ਨੇ ਸੋਚਿਆ ਜੀ ਵੀ ਅਸੀਂ ਐਤਕੀ ਨਗਰ ਦੇ ਵਿੱਚ ਸਰਬਸੰਮਤੀ ਕਰਨੀ ਹੈ ਜੀ। ਸਾਰੇ ਨੌ ਮੈਂਬਰਾਂ ਦੀ ਤੇ ਸਰਪੰਚ ਦੀ ਸਰਬਸੰਮਤੀ ਹੋਈ ਹੈ ਜੀ ਸਾਡੀ।
ਸਰਬਸੰਮਤੀ ਤੋਂ ਬਾਅਦ ਫਿਰ ਤੁਸੀਂ ਵੀ ਉਪਰਾਲੇ ਕੀਤੇ ਨੇ, ਦਸ ਮਤੇ ਪਾਏ ਨੇ ਤਾਂ ਜੋ ਪਿੰਡ 'ਚੋਂ ਨਸ਼ਾ ਖਤਮ ਹੋ ਜੇ, ਪਿੰਡ 'ਚ ਲੋਕਾਂ ਦੇ ਸਿਰ ਤੋਂ ਕਰਜ਼ਾ ਘੱਟ ਜੇ। ਕਈ ਉਪਰਾਲੇ ਕੀਤੇ ਨੇ, ਉਹ ਕਿਵੇਂ ਕੀਤੇ, ਕੀ ਕੀ ਕੀਤੇ ਹੈ?
ਹਾਂਜੀ। ਉਹ ਜੀ ਅਸੀਂ ਸਾਰੇ ਨਗਰ ਦੀ ਸਹਿਮਤੀ ਦੇ ਨਾਲ ਜੀ ਅਸੀਂ ਗ੍ਰਾਮ ਸਭਾ ਦੇ ਵਿੱਚ ਮਤੇ ਲੈ ਕੇ ਆਏ ਹਾਂ ਜੀ ਵੀ ਸਾਡੇ ਅ, ਜਿਹੜਾ ਇੱਕ ਤਾਂ ਇਹੀ ਹੈ ਜੀ, ਅਸੀਂ ਮਤਾ ਪਾਇਆ ਗਾ ਵੀ ਆਪਣੇ ਜੋ ਮਰਗ ਦੇ ਭੋਗ ਦੇ ਉੱਪਰ ਜੀ ਕੋਈ ਵੀ ਅ, ਮਠਿਆਈਆਂ, ਕੋਈ ਪਕਵਾਨ ਨਾ ਬਣਾਇਆ ਜਾਵੇ। ਜੇ ਕੋਈ ਇਸ ਸਾਡੇ ਮਤੇ ਦੀ ਉਲੰ- ਉਲੰਘਣਾ ਕਰਦਾ ਹੈ ਤਾਂ ਉਹਨੂੰ ਇੱਕੀ ਹਜ਼ਾਰ ਰੁਪਈਆ ਜੁਰਮਾਨਾ ਪਾਇਆ ਜਾਊਗਾ ਜੀ। ਦੂਜਾ ਅਸੀਂ ਮਤਾ ਪਾਇਆ ਗਾ ਵੀ ਜੇ ਕੋਈ ਬੱਚਾ ਨਸ਼ਾ ਵੇਚਦਾ, ਕੋਈ ਸਮਗਲਰ ਹੈ ਜੀ ਸਾਡੇ ਪਿੰਡ, ਤਾਂ ਫੜਿਆ ਗਿਆ ਤਾਂ ਉਹਤੇ ਕਾਨੂੰਨੀ ਕਾਰਵਾਈ ਕਰਾਊ Panchayat ਜੀ। ਸਾਡੇ Panchayat ਦਾ ਮੈਂਬਰ ਜਾਂ ਕੋਈ ਲੰਬਰਦਾਰ ਉਹਦੇ ਮਗਰ ਨਹੀਂ ਜਾਊਗਾ ਜੀ। ਅਸੀਂ ਇੱਕ ਮਤਾ ਪਾਇਆ ਜੀ, ਜਿਹੜਾ ਸਾਡੇ ਪਿੰਡ ਦਾ ਕੋਈ ਬੱਚਾ ਜੀ ਪੰਜਾਬ ਦੀ ਮੈਰਿਟ ਵਿੱਚ ਆਉਂਦਾ ਗਾ, ਉਹਨੂੰ ਅਸੀਂ ਇੱਕੀ ਹਜ਼ਾਰ ਰੁਪਈਆ Panchayat ਵੱਲੋਂ ਦਿੱਤਾ ਜਾਊਗਾ ਜੀ। ਜਿਹੜਾ ਕੋਈ ਨੱਬੇ ਪਰਸੈਂਟ ਤੋਂ ਵੱਧ ਬੱਚਾ ਲੈ ਕੇ ਆਉਂਦਾ, ਉਹਨੂੰ ਗਿਆਰਾਂ ਸੌ ਰੁਪਈਏ ਦੇ ਨਾਲ ਸਨਮਾਨਿਤ ਕੀਤਾ ਜਾਊਗਾ ਜੀ।
ਇੱਕ ਅਸੀਂ ਮਤਾ ਪਾਇਆ ਵੀ ਜਿਹੜਾ ਜੀ ਸਾਡੇ ਕੋਈ ਸਾਡੇ ਗਰਾਊਂਡ ਹੈ ਜੀ ਬਣ ਜਾ ਰਿਹਾ, ਜਿਹੜੇ ਵੀ ਸਾਡੇ ਬੱਚੇ ਉਪਰਾਲਾ ਕਰਨਗੇ, ਕੋਈ ਟੀਮ ਬਣਾਉਣਗੇ ਜੀ ਕ੍ਰਿਕਟ ਦੀ ਜਾਂ ਕਬੱਡੀ ਦੀ ਜਾਂ ਫੁੱਟਬਾਲ ਦੀ, ਉਹਨਾਂ ਲਈ ਅਸੀਂ ਕੋਚ ਮੁਹੱਈਆ ਕਰਵਾ ਕੇ ਦੇਵਾਂਗੇ ਜੀ।
ਤੇ ਨਸ਼ੇ ਨੂੰ ਵੀ ਰੋਕਣ ਵਾਸਤੇ ਕੋਈ ਉਪਰਾਲਾ ਕਰ ਰਹੇ ਹੈਗੇ ਹੋ? ਸਭ ਤੋਂ ਵੱਡੀ ਸਮੱਸਿਆ ਪਿੰਡਾਂ 'ਚ ਨਸ਼ੇ ਦੀ ਹੈਗੀ ਹੈ।
ਹਾਂਜੀ।
ਨੌਜਵਾਨ ਪੀੜ੍ਹੀ ਨਸ਼ੇ ਵੱਲ ਵੱਧ ਰਹੀ ਹੈ। ਕਿੰਨਾ ਕੁ ਨਸ਼ਾ ਪਿੰਡ 'ਚ, ਉਹਨੂੰ ਰੋਕਣ ਵਾਸਤੇ ਕੀ ਉਪਰਾਲਾ ਕਰ ਰਹੇ ਹੋ?
ਨਹੀਂ, ਅਸੀਂ ਇਸ ਚੀਜ਼ ਤੋਂ ਤਾਂ ਨਹੀਂ ਮੁਨਕਰ ਹੁੰਦੇ ਵੀ ਨਸ਼ਾ ਨਹੀਂ ਹੈ ਤਾਂ ਹੈ ਜੀ। ਕੁਛ ਬੱਚੇ ਜੋ ਪਹਿਲਾਂ ਕਰਦੇ ਆ ਰਹੇ ਆ, ਉਹ ਚੋਰੀ ਛੁਪ ਕੇ ਕਰ ਰਹੇ ਆ ਜੀ, ਪਰ ਅਸੀਂ ਇਹ 'ਤੇ ਚੀਜ਼ 'ਤੇ ਲੱਗੇ ਹੋਏ ਆ ਜੀ। ਟਾਈਮ ਵੀ ਥੋੜ੍ਹਾ ਹੋਇਆ Panchayat ਨੂੰ ਹੋਂਦ ਵਿੱਚ ਆਈ ਨੂੰ। ਇਹਦੇ ਵਿੱਚ ਆਏ ਜੀ, ਜਿਹੜੇ ਬੱਚੇ ਨਸ਼ਾ ਕਰਦੇ ਆ ਜੀ, ਉਹਨਾਂ ਨੂੰ ਸਾਡੀ ਬੇਨਤੀ ਵੀ ਹੈ, ਸਾਡੇ ਛੋਟੇ ਵੱਡੇ ਭਰਾ ਨੇ, ਅਸੀਂ ਉਹਨਾਂ ਨੂੰ ਕਹਿੰਦੇ ਆ ਵੀ ਅਸੀਂ Panchayat ਵੱਲੋਂ ਕੋਈ ਸਾਨੂੰ ਮੈਡੀਕਲ ਸਹਾਇਤਾ ਅਸੀਂ ਦਵਾਵਾਂਗੇ ਜੀ। ਜੋ ਉਹਨਾਂ 'ਤੇ ਨਸ਼ਾ ਛਡਾਉਣ ਲਈ ਖਰਚਾ ਹੋਊਗਾ Panchayat ਕਰਨ ਨੂੰ ਤਿਆਰ ਹੈ ਜੀ, ਪਰ ਉਹ ਨਸ਼ਾ ਛੱਡਣ ਜੀ।
ਸਟਿੰਗ ਸਟੁੰਗ ਵੀ ਬੰਦ ਕੀਤੇ ਨੇ ਕੋਈ? ਜਾਂ ਬੱਚਿਆਂ ਨੂੰ ਕੋਈ ਅਮ, ਕਈ ਵਾਰ ਅ, ਤੰਬਾਕੂ ਵਗੈਰਾ ਦਿੱਤਾ ਜਾਂਦਾ, ਉਸ 'ਤੇ ਵੀ ਕੋਈ ਨਿਸ਼ੇਧ ਰੱਖੀ ਜਾ ਰਹੀ?
ਹਾਂਜੀ ਹਾਂਜੀ। ਹਾਂਜੀ ਹਾਂਜੀ ਅਸੀਂ ਇੱਕ ਮਤਾ ਪਾਇਆ ਜੀ ਵੀ ਸਾਡੇ ਪਿੰਡ 'ਤੇ ਕੋਈ ਵੀ ਦੁਕਾਨਦਾਰ ਸਟਿੰਗ ਨਹੀਂ ਵੇਚੂਗਾ ਜੀ।
ਹੂੰ
ਅਠਾਰਾਂ ਸਾਲ ਤੋਂ ਘੱਟ ਦੇ ਜੋ ਉਮਰ ਦੇ ਨੌਜਵਾਨ ਆ ਜੀ, ਬੱਚੇ ਹੈਗੇ, ਉਹਨਾਂ ਨੂੰ ਕੋਈ ਤੰਬਾਕੂ ਨਾ ਦਿੱਤਾ ਜਾਵੇ ਜੀ।
ਹੂੰ ਤੇ ਲੱਗਦਾ ਵੀ ਅ, ਸਾਰਾ ਪਿੰਡ ਸਹਿਮਤ ਹੈ? ਤੁਸੀਂ ਦੁਕਾਨਾਂ ਤੇ ਵੀ ਅੱਜ ਜਾ ਕੇ ਆਏ ਹੋ, ਦੁਕਾਨਦਾਰ ਵੀ ਸਹਿਮਤ ਹੋ ਰਹੇ ਇਸ ਮਸਲੇ ਨੂੰ ਲੈ ਕੇ?
ਹਾਂਜੀ ਹਾਂਜੀ ਹਾਂਜੀ। ਹਾਂਜੀ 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 ਹਾਂ, ਸਾਰਾ ਸਾਡਾ ਨਗਰ ਆ ਅਤੇ ਦੁਕਾਨਦਾਰ ਸਹਿਮਤ ਹੈ ਜੀ।
ਹੂੰ
ਮੈਂ ਇਹ ਵੀ ਕਹਿਣਾ ਦੁਕਾਨਦਾਰਾਂ ਨੂੰ ਵੀ, ਅਸੀਂ ਕਿਹਾ, ਅੱਜ ਵੀ ਬੇਨਤੀ ਕੀਤੀ ਹੈ ਜੀ ਵੀ ਦੁਕਾਨਦਾਰਾਂ ਕੋਲ ਹੋਰ ਸਮਾਨ ਵੇਚਣ ਨੂੰ ਬਹੁਤ ਹੈ ਜੀ, ਬਹੁਤ ਆਈਟਮਾਂ ਨੇ।
ਹੂੰ ਹੂੰ
ਜੇ ਆਪਾਂ ਦੋ ਤਿੰਨ ਆਈਟਮਾਂ ਨਾ ਵੇਚਾਂਗੇ, ਇਹਦੇ ਨਾਲ ਕੋਈ ਫਰਕ ਨਹੀਂ ਪੈਂਦਾ ਜੀ।
ਠੀਕ ਹੈ, ਓਕੇ।